ਗਵਾਂਡੀਆਂ ਦੀ ਆਪਸ ਦੇ ਗਵਾਂਡੀਆਂ ਦੇ ਵਿੱਚ ਹੋ ਗਈ ਲੜਾਈ ਲੜਾਈ ਇਸ ਕਦਰ ਹੋਈ ਕਿ ਨੌਜਵਾਨਾਂ ਨੇ ਇਕੱਠੇ ਹੋ ਕੇ ਇੱਕ ਦੂਜੇ ਦੇ ਘਰ ਦੇ ਵਿੱਚ ਜੰਮ ਕੇ ਇਟਾਂ ਰੋੜਿਆਂ ਦੀ ਬਰਸਾਤ ਕਰ ਦਿੱਤੀ ਜਿਸ ਤੋਂ ਬਾਅਦ ਪੂਰੇ ਮਹੱਲੇ ਦੇ ਵਿੱਚ ਦਹਿਸ਼ਤ ਦਾ ਮਾਹੌਲ ਪੈਦਾ ਹੋ ਗਿਆ ਤਸਵੀਰਾਂ ਅੰਮ੍ਰਿਤਸਰ ਤੋਂ ਸਾਹਮਣੇ ਆਈਆਂ ਉਤੇ ਹੀ ਪਰਿਵਾਰ ਦਾ ਕਹਿਣਾ ਹੈ ਕਿ ਇਹਨਾਂ ਨੇ ਸਾਡੇ ਘਰ ਦੇ ਵਿੱਚ ਵੜ ਕੇ ਮਾਰਨ ਦੀ ਕੋਸ਼ਿਸ਼ ਕੀਤੀ ਗਈ ਹੈ ਇਸ ਤੋਂ ਬਾਅਦ ਝਗੜਾ ਐਨਾ ਵੱਧ ਗਿਆ ਕਿ ਵੱਡੀ ਗਿਣਤੀ ਦੇ ਵਿੱਚ ਨੌਜਵਾਨ ਪਹੁੰਚਦੇ ਨੇ ਤੇ ਉਹਨਾਂ ਦੇ ਵੱਲੋਂ ਸ਼ਰੀਆਮ ਗੁੰਡਾਗਰਦੀ ਕਰਦੇ ਹੋਏ ਤੇਜ਼ ਹਾਰ ਹਥਿਆਰਾਂ ਦੇ ਨਾਲ ਹਮਲਾ ਕਰ ਦਿੱਤਾ ਜਿਸ ਦੇ ਚਲਦ ਇੱਕ ਨੌਜਵਾਨ ਗੰਭੀਰ ਰੂਪ ਨਾਲ ਜ਼ਖਮੀ ਹੋਇਆ ਤਾਂ ਹੋਰ ਕੀ ਕੁਝ ਕਿਹਾ ਉਹਨਾਂ ਦੇ ਪਰਿਵਾਰਕ ਮੈਂਬਰਾਂ ਨੇ ਆਓ ਸੁਣਦੇ ਹਾਂ ਜਿਹੜੀ ਗੱਲ ਹੋ ਗਈ ਉਹ ਥਾਂ ਦੇ ਨਾ ਮੇਰਾ ਜੋ ਸਿਮਰਨ ਹੈ ਸਿਮਰਨ ਜੀ ਕੀ ਗੱਲ ਹੋਈ ਹੈ ਰਾਤੀ ਤੇ ਰਾਤੀ ਸਾਰੀ ਗੱਲ ਹੋ ਗਈ ਹੈ ਖਾਣੇ ਗਿਆ ਰਿਪੋਰਟ ਸਾਰੀ ਮਤਲਬ ਸੁਲਾ ਕਰਵਾਨ ਗਿਆ ਉਹਨਾਂ ਨੇ ਉੱਥੇ ਧਮਕੀ ਲਈ ਹੈ ਕਿ ਤੇਰਾ ਮੈਂ ਗੁੱਟ ਗਰਦਨ ਮਤਲਬ ਥੋਣ ਲਾਣੀ ਹੈ ਐਸ ਤਰ੍ਹਾਂ ਬੋਲੇ ਨੇ ਤੇ ਬਾਅਦ ਵਿੱਚ ਉਹਨਾਂ ਨੇ ਕਿਹਾ ਹੈ ਕਿ ਸਵੇਰੇ ਫਿਰ ਬਾਅਦ ਵਿੱਚ ਮੇਰੇ ਆਪਰਾਤੀ ਆ ਗਏ ਸਾਰੇ ਸਾਰੀ ਗੱਲ ਖਤਮ ਹੋ ਗਈ ਹੈ ਫਿਰ ਮੇਰੇ ਹਸਬੰਦ ਨੇ ਗੇਟ ਖੋਲਿਆ ਗੇਟ ਖੋਲ ਕੇ ਲੈ ਇਥੇ ਬੂਏ ਦੇ ਵਿੱਚ 1 ਲੱਖ ਅੰਦਰ ਤੇ ਉਹਨਾਂ ਨੇ ਫਟਾਫਟ ਆ ਕੇ ਦਾਤਰ ਮਾਰਿਆ ਬਾਹ ਤੋਂ ਹੰਦੇ ਮਾਰਨ ਲੱਗੇ ਆ ਉਹਨਾਂ ਨੇ ਜਲਦੀ ਬਾਹ ਕਰ ਲਈ ਤੇ ਬਾਹ ਤੇ ਵੱਜ ਗਿਆ ਹਾਂਜੀ ਹਾਲ ਹਿਸਾਬ ਚਾਹੀਦਾ ਹੈ ਉਹਨਾਂ ਦੀ ਕਿੱਦਾਂ ਦੀ ਹਾਲਤ ਹੈ ਕਿੱਦਾਂ ਦੀ ਹੈ ਉਹਨਾਂ ਦੀ ਹੁਣ ਖੂਨ ਖੂਨ ਨਹੀਂ ਬੰਦ ਹੋ ਰਿਹਾ ਉਹਨਾਂ ਦਾ ਹੁਣ ਪਤਾ ਨਹੀਂ ਮਤਲਬ ਮੂਵਮੈਂਟ ਨਹੀਂ ਹੋ ਰਹੀ ਦੋ ਉਂਗਲਾਂ ਦੀ ਡਾਕਟਰ ਕਹਿੰਦੇ ਕਿ ਆਪਰੇਸ਼ਨ ਹੋਏਗਾ ਤੇ ਜਿਹੜੀ ਪਾਰਟੀ ਦੇ ਵੱਲੋਂ ਇਹ ਕੰਮ ਕੀਤਾ ਗਿਆ ਉਹ ਪਾਰਟੀ ਕਿੱਥੇ ਹੈ ਜੀ ਹੁਣ ਉਹ ਹੁਣ ਭਗੜੇ ਹੋਇਆ ਭੱਜੇ ਹੋਇਆ ਕੌਣ ਹੈ ਉਹ ਗੈਂਗਸਟਰ ਹੈ ਕੋਈ ਜਾਂ ਕੌਣ ਨਹੀਂ ਗੈਂਗਸਟਰ ਨਹੀਂ ਹੈ ਮਤਲਬ ਨਸ਼ਾ ਕਰਦੇ ਮਹੱਲੇ ਦੇ ਹੀ ਹੈ ਉਹਨਾਂ ਨੇ ਨਸ਼ੇ ਵਿੱਚ ਇਹ ਸਾਰਾ ਕੀ ਪਾਉਂਦੇ ਕੀ ਨਾਮ ਉਹਨਾਂ ਦਾ ਨਾਮ ਉਹਨਾਂ ਦਾ ਇੱਕ ਮੁੰਡੇ ਦਾ ਨਾਮ ਵੱਡੇ ਦਾ ਰਾਜੂ ਜੇ ਛੋਟੇ ਦਾ ਸਕੰਦਰ ਹੈ ਹਾਂਜੀ ਉਹ ਮੁੰਡੇ ਵਿੱਚ ਕੀ ਮੰਗ ਕਰਦੇ ਜੇ ਹਨ ਇਨਸਾਬ ਚਾਹੀਦਾ ਤਾਂ ਪੁਲਿਸ ਦੇ ਵੱਲੋਂ ਰਾਤ ਦੀ ਹੁਣ ਤਾਂ ਕੀ ਕਾਰਵਾਈ ਕੀਤੀ ਗਈ ਹੈ ਪੁਲਿਸ ਵਾਲੇ ਆਏ ਆ ਚੱਕਰ ਚੱਕਰ ਲਗਾ ਕੇ ਚੱਲ ਗਏ ਉਹਨਾਂ ਨੇ ਰਾਤ ਨੂੰ 8 ਟੋੜਾ ਚਲਾਇਆ ਠੀਕ ਹੈ ਉਧਰ ਵੀ ਮੁਹੱਲੇ ਦੇ ਵੀ ਹੈਗੇ ਆ ਉਹ ਵੀ ਇੱਥੇ ਆ ਉਹਨਾਂ ਦੇ ਏਸੀ ਵੀ ਸੀ ਤੋੜੇ ਨੇ ਸਾਰਾ ਕੁਝ ਤੋੜਪਾਨ ਕੀਤੀ ਹੈ ਕੱਚ ਵਗੈਰਾ ਖਿਲਰੇ ਨੇ ਆਂਟੀ ਇੱਧਰ ਦੇਖ ਲਾ ਹਾਂਜੀ ਕੀ ਨਾਮ ਆ ਲੜਾ ਮੰਜੂ ਆਂਟੀ ਮੰਜੂ ਦੇ ਰਨ ਵਾਲੇ ਹੋ ਅਹੀਂ ਇਕਤਨਗਰ ਕੀ ਗੱਲ ਹੋਈ ਆ ਮੇਰੇ ਬੇਟੇ ਨੂੰ ਉਹਨਾਂ ਨੇ ਘਰੋਂ ਖੜਿਆ ਘਰੋਂ ਸੱਦ ਕੇ ਆਂਦੇ ਪਿਆਰ ਨਾਲ ਗੱਲ ਕੀਤੀ ਉਹਨਾਂ ਨੇ ਬੜੀ ਜੱਫੇ ਚ ਪਾ ਕੇ ਲੈ ਗਏ ਨੇ ਮੈਂ ਅਹੀਂ ਬਾਹਰ ਬੈਠੇ ਆਂ ਅਸੀਂ ਕੋਈ ਗੱਲ ਨਹੀਂ ਕੀਤੀ ਉਹਨਾਂ ਨੂੰ ਕਈ ਕਸ਼ਿਆਰੀ ਯਾਰੀ ਦੋਸਤੀ ਵਿੱਚ ਕੋਈ ਗੱਲ ਇਹਨਾਂ ਨੇ ਕਰਨੀ ਗਈ ਏ ਉਹ ਅੰਦਰ ਗਏ ਨੇ ਅੰਦਰ ਜਾ ਕੇ ਉਹਨਾਂ ਨੇ ਦਰਵਾਜ਼ਾ ਬੰਦ ਕਰ ਲਿਆ ਮੇਰੇ ਬੇਟੇ ਨੂੰ ਅੰਦਰ ਖੜਕ ਕੇ ਦਾਤਰ ਉਹਦੇ ਪਹਿਲੇ ਗੁੱਟ ਤੇ ਡੇਰ ਰੱਖਣ ਕੇ ਅਸੀਂ ਤੇਰੇ ਗੁੱਟ ਵਧਦੇ ਨੇ ਤੇਰੇ ਪਿਆਰ ਵਧਦੇ ਨੇ ਕਾਰਨ ਕੀ ਆ ਕਿਉਂ ਤੁਹਾਡੇ ਬੱਚੇ ਨੂੰ ਟਾਰਗੇਟ ਕੀਤਾ ਜਾ ਰਿਹਾ ਜੀ ਉਹਨਾਂ ਦੇ ਉਹਨਾਂ ਨੂੰ ਕੋਈ ਕਾਰਨ ਨਹੀਂਗਾ ਉਹ ਕਿਸੇ ਦੇ ਘਰ ਕੰਮ ਵਾਸਤੇ ਗਏ ਨੇ ਲੱਕੜ ਦਾ ਕੰਮ ਕਰਨ ਦੇਦੇ ਸੀ ਉਹਨਾਂ ਦੇ ਘਰ ਉਹ ਬਾਹਰ ਆਣ ਕੇ ਕੋਈ ਗੱਲਬਾਤ ਆਪੋ ਚ ਹੱਸ ਫੇਡਣ ਦੇ ਕੋਈ ਗੱਲ ਕਰਦੇ ਹੋਣਗੇ ਤੇ ਉਹਨਾਂ ਨੇ ਕਿਹਾ ਜੀ ਸਾਨੂੰ ਇਹ ਟੰਤਾ ਲਾਂਦੇ ਨੇ ਕੌਣ ਕੌਣ ਇਹ ਮੁੰਡੇ ਵਿਅਕਤੀ ਕੌਣ ਹੈ ਜਿਨ੍ਹਾਂ ਨੇ ਤੁਹਾਡੇ ਮੁੰਡੇ ਨੂੰ ਮਾਰਿਆ ਉਹ ਕੌਣ ਹੈ ਮੁੰਡੇ ਇਹ ਆਪਣੇ ਮੁਹੱਲੇ ਦੇ ਹੈਗੇ ਨੇ ਕੀ ਨਾਮ ਉਹ ਗਾਜੇ ਸੁਕੰਦਰ ਹੈ ਗਾਜੇ ਇੱਕ ਦੂਸਰਾ ਰਾਜੂ ਹੀ ਗਾਜੇ ਵਰਤਾਇ ਗਾਜੇ ਇਹ ਤਿੰਨੇ ਪਿਓ ਪੁੱਤਾਂ ਨੇ ਸਾਡੇ ਇੱਟ ਰੋੜਾ ਬੜਾ ਛੱਡਿਆ ਹੈ ਨਜਾਇਜ਼ ਸਾਡੇ ਮੁੰਡੇ ਨੂੰ ਕਹਿੰਦਾ ਇਹਨਾਂ ਨੇ ਜਨਕੀ ਮੇਰੇ ਮੁੰਡੇ ਮੇਰੀ ਭੈਣ ਦੀ ਇਹਨਾਂ ਨੇ ਚੈਨ ਲਾ ਲਈਏ ਕੀ ਨਾਮ ਮੁੰਦਰੀ ਲਾ ਲਈਏ ਐਸਾ ਬੜਿਆ ਉਹਨਾਂ ਨੇ ਇਲਜ਼ਾਮ ਉਸ ਨੂੰ ਕੰਪਲੇਨ ਨਹੀਂ ਦਿੱਤੀ ਕਿ ਉਹਨਾਂ ਵੱਲੋਂ ਜਾਂ ਅਹੀਂ ਰਤੀ ਗਏ ਆ ਉਹਨਾਂ ਵੱਲੋਂ ਕੰਮ ਨਹੀਂ ਦਿੱਤੀ ਗਈ ਉਹਨਾਂ ਦੀ ਚੈਨੀ ਤੁਸੀਂ ਕਹਿ ਰਹੇ ਹੋ ਲਾਈਏ ਉਹਨਾਂ ਨੇ ਕੰਪਲੇਟ ਨਹੀਂ ਕੀਤੀ ਉਹ ਵੀ ਗਏ ਹੋਏ ਸੀ ਨਾ ਉਹਨਾਂ ਨੇ ਰਿਪੋਰਟ ਕੀਤੀ ਪਹਿਲੇ ਅਹੀਂ ਗਏ ਆ ਸਾਡੇ ਪ੍ਰਧਾਨ ਜਿਹੜਾ ਹੈ ਉਹਨਾਂ ਨੂੰ ਉਹਨਾਂ ਨੇ ਅੱਗੋਂ ਉਲਟ ਬੋਲਣ ਲੱਗ ਪਏ ਤੁਸੀਂ ਇੱਥੇ ਚਿੱਟਾ ਵੇਚਦੇ ਜੇ ਨਸ਼ਾ ਵੇਚਦੇ ਹੈਗੇ ਜੇ ਉਹ ਸਵੇਰੇ ਫਿਰ ਇਹਨਾਂ ਨੇ ਮੁਲਾਜ਼ਮ ਨੂੰ ਰਾਤੀਓ ਬੋਲੇ ਨੇ ਉਹਨਾਂ ਨੇ ਉਹਨਾਂ ਨੂੰ ਮੁਲਾਜ਼ਮਾਂ ਨੇ ਸਾਡੇ ਮੁੰਡੇ ਨੂੰ ਪ੍ਰਧਾਨ ਨੂੰ ਬੋਲਣ ਨਹੀਂ ਦਿੱਤਾ ਉੱਥੇ ਹਾਡੇ ਮੁੰਡੇ ਦੀ ਹਾਲਤ ਕਿਦਾਂ ਦੀ ਹੁੰਦੀ ਆ ਹੁਣ ਜੀ ਬਾਹਰ ਵੱਡੀਆਂ ਨੇ ਉਹਨਾਂ ਦੇ ਸਾਡੇ ਮੁੰਡੇ ਦੀ ਹਾਲਤ ਬਹੁਤ ਖੁਰੀ ਗਈ ਹੈ ਹੁਣ ਹੁਣ ਕੀ ਤੁਸੀਂ ਮੰਗ ਕਰਦੇ ਜੀ ਅਸੀਂ ਮੰਗ ਨਹੀਂ ਹੁਣ ਇਨਸਾਫ ਚਾਹੀਦਾ ਹੈਗਾ ਉੱਥੇ ਦੂਜੀ ਪਾਰਟੀ ਦਾ ਕਹਿਣਾ ਹੈ ਕਿ ਮੁਹੱਲੇ ਵਾਲਿਆਂ ਦੇ ਵੱਲੋਂ ਇੱਥੇ ਸ਼ਰੀਆਮ ਸਾਡੇ ਘਰ ਦੇ ਵਿੱਚ ਆ ਕੇ ਗੁੰਡਾਗਰਦੀ ਕੀਤੀ ਗਈ ਹੈ ਦੂਸਰੀ ਧਿਰ ਨੇ ਪਹਿਲੀ ਧਿਰ ਦੇ ਉੱਤੇ ਗੁੰਡਾਗਰਦੀ ਕਰਨ ਦੇ ਇਲਜ਼ਾਮ ਲਗਾਏ ਆ ਸੁਣਦੇ ਹਾਂ ਗੱਲ ਇਹੋ ਹੀ ਆ ਜੀ ਬੇਨਤੀ ਆ ਮੇਰੀ ਇਹ ਵੀ ਮੈਂ ਰਿਕਸ਼ਾ ਚਲਾਉਂਦਾ ਕੰਮ ਕਰਦਾ ਮੈਂ 9:30 ਵਜੇ ਘਰ ਆਇਆ ਧਿਆਨ ਕੇ ਆਵੇ ਚੁੱਲਾ ਬਾਲਿਆ ਵਾ ਇਹਦੀ ਵੀ ਤਸੀਰੀ ਪਈ ਲਾ ਸਕਦੇ ਉਹਦੇ ਵਿੱਚ ਮੈਂ ਚਾਹ ਬਣਾਉਣ ਲੱਗਾ ਤੇ ਆਪਣਾ ਰੋਟੀ ਖਾਣ ਲੱਗਾ ਇੰਨੇ ਨੂੰ ਬਾਹਰੋਂ ਆਏ ਆ ਉਹਨਾਂ ਨੇ ਆਣ ਕੇ ਦਾ ਆ ਮਾਰਨਾ ਚਾਲੂ ਕਰਤਾ ਜਿਹਦੇ ਨਾਲ ਗੇਟ ਦੀਆਂ ਸਾਰਾ ਟੁੱਟਾ ਵਾ ਤੇ ਉਧਰ ਵੀ ਉਹਨਾਂ ਨੇ ਇਟਾਂ ਮਾਰਨੀਆਂ ਚਾਲੂ ਕਰਦੀਆਂ ਜਿਹਦੇ ਨਾਲ ਉਹ ਨਵਾਂ ਲੱਗਾ ਹੋਇਆ ਗੇਟ ਸਾਰਾ ਟੁੱਟ ਗਿਆ ਫੇਰ ਮੁੜ ਕੇ ਅਸੀਂ 112 ਦੇ ਉੱਤੇ ਦਿੱਤੀ ਆ ਐਪਲੀਕੇਸ਼ਨ ਫੋਨ ਦੇ ਉੱਤੇ ਐਪਲੀਕੇਸ਼ਨ ਉਹਨਾਂ ਨੇ ਮੁਲਾਜ਼ਮ ਸਾਹਿਬ ਭੇਜੇ ਆ ਗੇਟਾ ਕੀ ਮਾਤੋ ਪੁਲਸ ਪਾਰਟੀ ਆਈ ਆ ਉਹਨਾਂ ਨੇ ਬਾਹਰਲਾ ਗੇਟ ਕੱਢ ਕੇ ਮੈਨੂੰ ਵੀ ਕੱਢਿਆ ਤੇ ਉਹ ਜਦੋਂ ਮੈਂ ਬਾਹਰ ਨਿਕਲਿਆ ਐ ਪ੍ਰੀਤ ਕੁਮਾਰ ਤੇ ਜਿਹੜਾ ਥਾਬੀ ਆ ਸਾਡੇ ਸਾਹਮਣੇ ਇਹ ਤੇ ਹੋਰ ਇਹਨਾਂ ਦੇ ਨਾਲ ਬੰਦੇ ਉਹਨਾਂ ਦੇ ਸਾਹਮਣੇ ਵੀ ਮੈਨੂੰ ਇਹਨਾਂ ਨੇ ਤਾਂ ਕਮ ਆ ਕੇ ਤੇ ਮੇਰੇ ਚਪੇੜ ਮਾਰੀ ਤੇ ਮੈਂ ਡਿੱਗ ਪਿਆ ਜਿਹਦੇ ਨਾਲ ਮੇਰੀ ਆ ਬਾਹਾਂ ਦੇ ਉੱਤੇ ਜਿਹੜੀ ਆ ਜੋਰ ਆਇਆ ਉਹ ਚੀਜ਼ ਨਹੀਂ ਫੜੀ ਜਾਂਦੀ ਭਾਵੇਂ ਮੈਂ ਇਹਦੀ ਐਮਐਲਆਰ ਨਹੀਂ ਕਟਾਈ ਉਹਨਾਂ ਮਲਾਜਮਾਂ ਨੇ ਜਿਹੜੀ ਜਿਹੜੇ ਪਹਿਲੇ ਮੁੰਡੇ ਦੇ ਵਜੀ ਜਿਹਨੂੰ ਇਹਨਾਂ ਘਰੋਂ ਬੁਲਾ ਕੇ ਇਕੱਲੇ ਨੂੰ ਜਿਹਦੇ ਵੱਲੋਂ ਇਹ ਆਂਦੇ ਉਹ ਲੱਕੜ ਦਾ ਕੰਮ ਕਰਦਾ ਉਹਦੀ ਘਰ ਵਾਲੀ ਨਹੀਂ ਬੇਟਾ ਉਹਦਾ 6ਵੀਂ 7ਵੀਂ ਚ ਪੜਦਾ ਤੇ ਉਹਨੂੰ ਇਹਨਾਂ ਬੁਲਾ ਕੇ ਬਾਹਰ ਇੱਥੇ ਕੁੱਟਿਆ ਆ ਨਾਲ ਦੇ ਗਵੰਡੀਆਂ ਨੇ ਨਾ ਮੈਂ ਨਹੀਂ ਵੇਖਿਆ ਇਹ ਇਹ ਨਾਲ ਦੇ ਗਵੰਡੀਆਂ ਨੇ ਉਹਨੂੰ ਧੋਕਿਆ ਆਪਣੇ ਅੰਦਰ ਵਾੜਿਆ ਹੁਣ ਭਾਵੇਂ ਕੋਈ ਅਤੰਕ ਤੋਂ ਡਰਦਾ ਤੇ ਗਵਾਈ ਦੇਵੇ ਚਾਹੇ ਨਾ ਉਹਤੀ ਸਬ ਇੰਸਪੈਕਟਰ ਨਰਿੰਦਰ ਕੁਮਾਰ ਦਾ ਕਹਿਣਾ ਕਿ ਸਾਨੂੰ ਦੋਵੇਂ ਪਾਰਟੀਆਂ ਦੇ ਵੱਲੋਂ ਸ਼ਿਕਾਇਤ ਆਈ ਹੈ ਤੇ ਇਸ ਮਾਮਲੇ ਦੇ ਵਿੱਚ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ ਰਾਤ ਹਰੀ ਵਿੱਚ ਛੋਟਾ ਜਿਹਾ ਫਿਰ ਲਗਾ ਝਗੜਾ ਸੀਗਾ ਉਹ ਪਾਰਟੀਆਂ ਦਾ ਬਖਾਸ ਦੇਗੇ ਸੀ ਥਾਣੇ ਤੇ ਸ਼ੇਰੀ ਉਹਨਾਂ ਨੂੰ ਵਰਣ ਹੈਗਾ ਨਦਾਵਰ ਉਹਦੇ ਕਰਕੇ ਜਿਹੜੇ ਆਏ ਕੋਈ ਡਾਕਟਰ ਮਰੇ ਬਾਜੀ ਤੇ ਵੀ ਖੱਬੀ ਬਾਂਧ ਗਏ ਉਹ ਦਖਲ ਗੁਰਾਂ ਦੇ ਹਸਪਤਾਲ ਉਹਦੇ ਬਿਆਨ ਲਿਖਦੇ ਤੇ ਬਾਕੀ ਵੈਰੀਫਾਈ ਕਰਕੇ ਜੂਨੀਕਾ ਵੀ ਕੀਤੀ ਜਾਵੇ। ਜੀ ਰਾਤ ਦੀ ਗੱਲ ਹੈ ਰਾਤ ਕਾਰਵਾਈ ਨਹੀਂ ਕੀਤੀ ਸੀ ਪੁਲਿਸ ਕੋਲ। ਰਾਤ ਨੂੰ ਥਾਣੇ ਕੋਲ ਹੁੱਟ ਖਾਸੀ ਸਵੇਰੇ ਝਗੜਾ ਹੋਇਆ ਜੀ ਜਰੂਰ। ਰਾਤ ਤੋੜ ਭੰਦੇ ਰਾਤ ਹੀ ਹੋਈ ਹੈ ਕਹਿੰਦੇ। ਸਰ ਇਹ ਲੜਾਈ ਦੇ ਵਿੱਚ ਕਿੰਨੇ ਜਣੇ ਜ਼ਖਮੀ ਹੋਏ? ਇਹਨਾਂ ਦੇਖੋ ਜ਼ਖਮੀ ਹੈ ਜੀ ਗੋਨਗੋ ਹਸਪਤਾਲ। ਉਹਦੇ ਬਿਆਨ ਲੁਕਿਏ। ਉੰਡਾ ਕਰਦੀ ਕਿਹਨਾਂ ਦੇ ਵੱਲੋਂ ਕੀਤੀ ਗਈ ਹੈ ਉਹ ਸਾਰੀ ਜਾਣਦਾ ਵਿਸ਼ਾ ਕਰਕੇ ਕਰਕੇ ਸਾਰੇ ਦੇਖਦੇ ਹਾਂ ਸਾਰਵੇਂ ਕੀਤੀ ਜਾ ਰਹੀ ਹੈ ਜੀ ਹੁਣ ਹਾਂਜੀ ਕਹਿ ਦੇਖਿਆ ਜਾਵੇ ਤਾਂ ਆਪਸੀ ਨਿੱਕੀਆਂ ਮੋਟੀਆਂ ਤਕਰਾਰਾਂ ਨੂੰ ਲੈ ਕੇ ਇਸ ਕਦਰ ਲੜਾਈ ਝਗੜਾ ਕੀਤਾ ਜਾਂਦਾ ਹੈ ਕਿ ਇੱਕ ਦੂਜੇ ਤੇ ਤੇਜ਼ ਸਾਰ ਹਥਿਆਰਾਂ ਨਾਲ ਹਮਲਾ ਕੀਤਾ ਜਾਂਦਾ ਹੈ ਹਕੀਕਤ ਟੀਵੀ ਪੰਜਾਬੀ ਲਈ ਅੰਮ੍ਰਿਤਸਰ ਤੋਂ ਹਰਜੀਤ ਗਰੇਵਾਲ ਦੀ ਰਿਪੋਰਟ